ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰ ਰਹੇ ਹਾਂ ਪੰਜਾਬ ਦੀ ਇੱਕ ਵੱਡੀ ਖਬਰ, ਜੋ ਇਸ ਵੇਲੇ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੈ। ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ, ਜੋ ਨਨਕਾਣਾ ਸਾਹਿਬ ਦੇ ਦਰਸ਼ਨ ਲਈ ਪਾਕਿਸਤਾਨ ਗਈ ਸੀ ਤੇ ਵਾਪਸ ਭਾਰਤ ਨਹੀਂ ਆਈ, ਬਲਕਿ ਉੱਥੇ ਜਾ ਕੇ ਇਸਲਾਮ ਕਬੂਲ ਕਰਕੇ ਇੱਕ ਪਾਕਿਸਤਾਨੀ ਨਾਗਰਿਕ ਨਾਲ ਵਿਆਹ ਕਰ ਲਿਆ। ਆਓ ਜਾਣਦੇ ਹਾਂ ਸਰਬਜੀਤ ਕੌਰ ਦੀ ਪੂਰੀ ਬੈਕ ਸਟੋਰੀ, ਬਾਇਓਡਾਟਾ ਤੇ ਮਾਮਲੇ ਦੀ ਸੱਚਾਈ। ਨਾਮ ਸਰਬਜੀਤ ਕੌਰ, ਉਮਰ ਲਗਭਗ ਅਠਤਾਲੀ ਸਾਲ, ਨਿਵਾਸ ਸਥਾਨ ਜਿੱਥੇ ਉਹ ਰਹਿੰਦੀ ਸੀ ਅਲੀਮਪੁਰ, ਜ਼ਿਲ੍ਹਾ ਕਪੂਰਥਲਾ। ਪਰਿਵਾਰ, ਉਸਦੇ ਦੋ ਪੁੱਤਰ ਸਨ। ਪਤੀ ਜੋ ਪਿਛਲੇ ਤੀਹ ਸਾਲਾਂ ਤੋਂ ਕੈਨੇਡਾ ਰਹਿੰਦਾ ਸੀ ਤੇ ਦੋਨਾਂ ਦਾ ਆਪਸ ਵਿੱਚ ਤਲਾਕ ਹੋ ਚੁੱਕਿਆ ਸੀ। ਪੁਲਿਸ ਦੇ ਅਨੁਸਾਰ ਉਸ ਦੇ ਖਿਲਾਫ ਪਹਿਲਾਂ ਹੀ ਚੀਟਿੰਗ ਅਤੇ ਧੋਖਾਧੜੀ ਦੇ ਕੁਝ ਕੇਸ ਦਰਜ ਸਨ। ਸਰਬਜੀਤ ਕੌਰ ਚਾਰ ਨਵੰਬਰ ਨੂੰ ਸਿੱਖ ਜਥੇ ਦੇ ਨਾਲ ਪਾਕਿਸਤਾਨ ਗਈ ਸੀ। ਜਥਾ ਤੇਰਾਂ ਨਵੰਬਰ ਨੂੰ ਭਾਰਤ ਵਾਪਸ ਆ ਗਿਆ, ਪਰ ਸਰਬਜੀਤ ਉਸ ਸਮੇਂ ਵਾਪਸ ਨਹੀਂ ਆਈ। ਐਸਜੀਪੀਸੀ ਅਤੇ ਪਰਿਵਾਰ ਨੇ ਇਸ ਨੂੰ ਮਿਸਿੰਗ ਫਰੋਮ ਜਥਾ ਦੱਸ ਕੇ ਸ਼ਿਕਾਇਤ ਦਰਜ ਕਰਾਈ। ਬਾਅਦ ਵਿੱਚ ਪਾਕਿਸਤਾਨ ਤੋਂ ਇੱਕ ਵਾਇਰਲ ਵੀਡੀਓ ਸਾਹਮਣੇ ਆਈ, ਜਿਸ ਵਿੱਚ ਸਰਬਜੀਤ ਕੌਰ ਨੇ ਖੁਦ ਬਿਆਨ ਦਿੱਤਾ ਕਿ ਉਸਨੇ ਪੂਰੀ ਸਹਿਮਤੀ ਨਾਲ ਇਸਲਾਮ ਕਬੂਲ ਕੀਤਾ ਤੇ ਨਵਾਂ ਨਾਮ ਨੂਰ ਹੁਸੈਨ ਰੱਖਿਆ ਅਤੇ ਨਾਸਰ ਹੁਸੈਨ ਨਾਮ ਦੇ ਪਾਕਿਸਤਾਨੀ ਨਾਗਰਿਕ ਨਾਲ ਨਿਕਾਹ ਕੀਤਾ। ਉਹ ਕਹਿੰਦੀ ਹੈ ਕਿ ਉਹ ਨਾਸਰ ਨੂੰ ਨੌਂ ਸਾਲਾਂ ਤੋਂ ਜਾਣਦੀ ਸੀ ਤੇ ਇਹ ਵਿਆਹ ਉਸ ਦੀ ਮਰਜ਼ੀ ਨਾਲ ਹੋਇਆ ਹੈ। ਇਹ ਮਾਮਲੇ ਨਾਲ ਪੰਜਾਬ ਵਿੱਚ ਹਲਚਲ ਮੱਚ ਹੋਈ ਮੱਚੀ ਹੋਈ ਹੈ। ਪੰਜਾਬ ਪੁਲਿਸ ਅਤੇ ਕੇਂਦਰੀ ਏਜੰਸੀ ਮਾਮਲੇ ਦੀ ਪੂਰੀ ਜਾਂਚ ਕਰ ਰਹੀਆਂ। ਕੀ ਇਹ ਲਵ ਮੈਰਿਜ ਆ ਜਾਂ ਇਸ ਤਰ੍ਹਾਂ ਦਾ ਦਬਾਅ, ਮਾਨਸ ਤਸਕਰੀ, ਕੁਝ ਵੀ ਹੋ ਸਕਦਾ ਹੈ। ਐਸਜੀਪੀਸੀ ਨੇ ਕਿਹਾ ਕਿ ਅਗਲੇ ਸਮੇਂ ਸਿੰਗਲ ਵੂਮੈਨ ਟਰੈਵਲ ਨੂੰ ਜਥੇ ਵਿੱਚ ਭੇਜਣ ਵਾਲੇ ਨਵੀਆਂ ਨੀਤੀਆਂ ਬਣਾਈਆਂ ਜਾਣਗੀਆਂ। ਫਿਲਹਾਲ ਇਸ ਮਾਮਲੇ ਬਾਰੇ ਦੋਵਾਂ ਦੇਸ਼ਾਂ ਦੀਆਂ ਏਜੰਸੀਆਂ ਇੱਕ ਦੂਜੇ ਨੂੰ ਸਹਿਯੋਗ ਬਣਾ ਰਹੀਆਂ ਹਨ। ਕੀ ਇਹ ਕਾਰਨ ਹੋ ਸਕਦਾ ਹੈ? ਪਰ ਇੱਕ ਸਰਬਜੀਤ ਨੇ ਕਈ ਰਸਤੇ ਬੰਦ ਕਰ ਦਿੱਤੇ। ਅਗਲੀ ਵਾਰ ਜਥੇ ਨੂੰ ਔਰਤਾਂ ਭੇਜਣ ਵੇਲੇ ਸੌ ਵਾਰ ਸੋਚਣਗੇ ਕਿ ਇਹ ਭੇਜਣੀਆਂ ਚਾਹੀਦੀਆਂ ਕਿ ਨਹੀਂ। ਉਸਨੇ ਆਪਣਾ ਪਿਆਰ ਪ੍ਰਵਾਨ ਕਰ ਲਿਆ, ਪਰ ਕਈਆਂ ਲਈ ਰਾਹ ਵਿੱਚ ਰੋੜੇ ਬਣ ਗਈ। ਜੋ ਵੀ ਵੀਡੀਓ ਉਸਦੇ ਆਪਣੇ ਨਿਕਾਹ ਦੀ ਕੀਤੀ ਹੈ, ਉਹ ਵੀ ਤੁਹਾਡੇ ਅੱਗੇ ਪੂਰੀ ਪੇਸ਼ ਹੈ। ਤੁਹਾਨੂੰ ਇਸ ਬਾਰੇ ਕੀ ਵਿਚਾਰ ਹਨ ਤੁਹਾਡੇ, ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਇਸ ਦੀ ਨਵੀਂ ਤੋਂ ਨਵੀਂ ਅਪਡੇਟ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਣਾ। ਸਰਬਜੀਤ ਜੋ ਕਿ ਰਸਤੇ ਦੂਸਰਿਆਂ ਲਈ ਬੰਦ ਕਰ ਗਈ, ਇਹ ਸੋਚ ਸਮਝ ਕੇ ਆਪਣੇ ਵਿਚਾਰ ਦੇਣਾ। ਤੁਹਾਡੀ ਕੀ ਰਾਏ ਆ ਕਿ ਉਸਨੇ ਆਪਣਾ ਲਵ ਮੈਰਿਜ ਕਰਾਈ ਆ ਜਾਂ ਉਸ ਨਾਲ ਜ਼ੋਰ ਜ਼ਬਰਦਸਤੀ ਹੋਈ ਆ?
ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਹਾਂ।